ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਦੇਵੇ ਤੇ ਜ਼ਿੰਦਗੀ 'ਚ ਜੋ ਵੀ ਤੁਸੀਂ ਚਾਹੁੰਦੇ ਹੋ ਰੱਬ ਤੁਹਾਨੂੰ ਜ਼ਰੂਰ ਦੇਵੇ। ਤੁਹਾਡੀ ਜਿਹੜੀ ਮੰਗ ਆ ਉਹ ਸਹੀ ਹੋਣੀ ਚਾਹੀਦੀ ਹੈ ਤੇ ਪਰਮਾਤਮਾ ਜ਼ਰੂਰ ਦਿੰਦਾ। ਤੇ ਬਾਕੀ ਆਪਣੀ ਦੂਜੀ ਗੱਲ ਇੱਥੇ ਆ ਜਾਂਦੀ ਹੈ ਜੀ ਵੀ ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਹੈ, ਮੈਨੂੰ ਇਹ ਨਹੀਂ ਲੱਗਦਾ ਮੈਂ ਵੀਡੀਓ ਬਣਾ ਰਹੀ ਹਾਂ, ਮੈਨੂੰ ਇਹ ਲੱਗਦਾ ਵੀ ਮੇਰੇ ਭੈਣ ਭਰਾ ਕੋਲੇ ਬੈਠੇ, ਮੈਂ ਉਹਨਾਂ ਨਾਲ ਗੱਲਾਂ ਮਾਰ ਰਹੀ ਹਾਂ। ਤੇ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਆਪਣੇ ਨਾਲ ਚੰਗਾ ਨਹੀਂ ਹੁੰਦਾ ਤੇ ਸਦੋਂ ਮਾੜਾ ਵੀ ਨਹੀਂ ਹੁੰਦਾ। ਸਦੋਂ ਆਪਣੇ ਹਾਲਾਤ ਚੰਗੇ ਨਹੀਂ ਰਹਿੰਦੇ ਤੇ ਸਦੋਂ ਮਾੜੇ ਨਹੀਂ ਰਹਿੰਦੇ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਆ। ਹਾਲਾਤਾਂ ਦੀ ਬਾਹਲੀ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਇਹ ਤਾਂ ਪਰਮਾਤਮਾ ਵੀ ਕਹਿੰਦੇ ਆ ਵੀ ਜੋ ਤੁਹਾਡੇ ਕਰਮਾਂ 'ਚ ਹੁੰਦਾ ਤੁਹਾਨੂੰ ਮਿਲਦਾ, ਹਰ ਇੱਕ ਮਿਲਦਾ। ਆਪਾਂ ਕਮਲੇ ਹਾਂ, ਥੋੜ੍ਹਾ ਜਿਹਾ ਬਾਹਲਾ ਭੱਜਦੇ ਹਾਂ ਹਰ ਇੱਕ ਚੀਜ਼ ਦੇ ਪਿੱਛੇ, ਆਓ ਮਿਲ ਜੇ, ਆਓ ਮਿਲ ਜੇ, ਆਓ ਮਿਲ ਜੇ, ਪਰ ਜੋ ਆਪਣੀ ਕਿਸਮਤ 'ਚ ਲਿਖਿਆ ਆਪਾਂ ਨੂੰ ਮਿਲ ਜਾਂਦਾ, ਕੋਈ ਖੋਹ ਨਹੀਂ ਸਕਦਾ ਆਪਣੇ ਤੋਂ। ਸਭ ਤੋਂ ਵੱਡੀ ਹੁੰਦੀ ਜੀ ਸਬਰ। ਥੋੜ੍ਹਾ ਜਿਹਾ ਸਬਰ ਬੰਦੇ ਨੂੰ ਕਰਨਾ ਜ਼ਰੂਰੀ ਹੈ। ਜਦੋਂ ਤੁਸੀਂ ਸਬਰ ਕਰਨਾ ਸਿੱਖ ਗਏ ਨਾ, ਤਾਂ ਤੁਹਾਨੂੰ ਮੈਂ ਨਹੀਂ ਚ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਘਾਟ ਰਹਿਣੀ ਹੈ। ਆਪਣੇ ਕੰਮ ਆ ਨਾ ਜਿਹੜੇ, ਉਹ ਤੁਸੀਂ ਦਿਲੋਂ ਕਰੋ। ਕੋਈ ਵੀ ਕੰਮ ਹੈ ਦਿਲੋਂ ਕਰੋ। ਦਿਲੋਂ ਕੰਮ ਕਰਨ ਵਾਲਾ ਬੰਦਾ ਕਦੇ ਵੀ ਫੇਲ ਨਹੀਂ ਹੁੰਦਾ। ਨੰਬਰ ਦੋ, ਮੈਨੂੰ ਤੁਸੀਂ ਕਹੋਗੇ ਵੀ ਐਂ ਕਹਿੰਦੀ ਹੈ, ਮੈਨੂੰ ਉਹ ਲੋਕ ਜਮੇ ਨਹੀਂ ਚੰਗੇ ਲੱਗਦੇ ਜਿਹੜੇ ਦੂਜੇ ਦੀ ਜ਼ਿੰਦਗੀ 'ਚ ਵੜ ਕੇ ਬਾਹਲੀ, ਮਤਲਬ ਬਾਹਲੀ ਇੰਟਰਫੇਅਰ ਕਰਦੇ ਆ। ਉਹ ਘਰ ਘਰ ਦੇ ਵਿੱਚ ਹੀ ਹਾਲ ਹੈ, ਕੋਈ ਕਿਸੇ ਦਾ ਪੱਖ ਲਈ ਜਾਂਦਾ, ਕੋਈ ਕਿਸੇ ਦਾ ਪੱਖ ਲਈ ਜਾਂਦਾ, ਕੋਈ ਕਿਸੇ ਦਾ ਪੱਖ ਲਈ ਜਾਂਦਾ। ਮੈਨੂੰ ਲੱਗਦਾ ਲੋਕਾਂ ਨੂੰ ਐਂ ਲੱਗਦਾ ਵੀ ਜਿਹੜਾ ਸਾਹਮਣੇ ਵਾਲਾ ਬੰਦਾ ਉਹਨੂੰ ਕੁਛ ਨਹੀਂ ਪਤਾ ਵੀ ਅਸੀਂ ਸਮਝਾਈਏ। ਠੀਕ ਹੈ, ਇਹ ਗੱਲ ਵੀ ਸੱਚ ਹੈ, ਅਕਲ ਬਦਾਮ ਖਾ ਕੇ ਨਹੀਂ, ਠੋਕਰਾਂ ਖਾ ਕੇ ਆਉਂਦੀ ਹੈ। ਜ਼ਿੰਦਗੀ 'ਚ ਕੁਛ ਤੁਹਾਡੇ ਵੀ ਇਹੋ ਜਿਹੀਆਂ ਘਟਨਾ ਹੋਈਆਂ ਹੁੰਦੀਆਂ, ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ ਤੇ ਅੰਦਰੇ ਅੰਦਰ ਬੋਝ ਲੈ ਕੇ ਫਿਰਦੇ ਰਹਿੰਦੇ ਹੋ। ਤੇ ਮੈਂ ਤੁਹਾਨੂੰ ਇਹੀ ਰਾਏ ਦਊਂਗੀ ਵੀ ਕਿਸੇ ਚੀਜ਼ ਦਾ ਬੋਝ ਨਾ ਕਰੋ। ਜੋ ਜ਼ਿੰਦਗੀ 'ਚ ਲੰਘ ਗਿਆ ਉਹਨੂੰ ਕਦੇ ਯਾਦ ਨਾ ਕਰੋ। ਯਾਦ ਕਰੋਗੇ ਤਾਂ ਦੁਖੀ ਹੋਵੋਗੇ, ਹੋਰ ਕੁਛ ਨਹੀਂ ਹੁੰਦਾ ਉਹਦੇ ਤੋਂ ਇਲਾਵਾ। ਜੇ ਤੁਸੀਂ ਪਿਛਲੀਆਂ ਗੱਲਾਂ ਯਾਦ ਕਰੋਗੇ ਨਾ ਵੀ ਐਂ ਹੁੰਦਾ ਸੀ, ਐਂ ਹੋਣਾ ਚਾਹੀਦਾ ਸੀ, ਐਂ ਹੋਣਾ ਚਾਹੀਦਾ, ਉਹ ਕੁਛ ਵੀ ਨਹੀਂ ਹੁੰਦਾ, ਕਿਉਂਕਿ ਲੰਘਿਆ ਹੋਇਆ ਸਮਾਂ ਤੁਹਾਡੇ ਹੱਥ ਕਦੇ ਆਉਂਦਾ ਨਹੀਂ ਤੇ ਉਹਨੂੰ ਲਿਆਉਣ ਦੀ ਕੋਸ਼ਿਸ਼ ਕਦੇ ਕਰਿਓ ਵੀ ਨਾ। ਤੇ ਬਾਕੀ ਆਪਣਾ ਪਤਾ ਕੀ ਹੁੰਦਾ, ਤੁਸੀਂ ਆਪਣੇ ਆਪ 'ਤੇ ਥੋੜ੍ਹਾ ਬਿਜੀ ਰਹੋ। ਜਦੋਂ ਤੁਸੀਂ ਵਿਹਲੇ ਰਹੋਗੇ ਉਦੋਂ ਤੁਹਾਡੇ ਮਨ ਦੇ ਵਿੱਚ ਉਲਟ ਪੁਲਟ ਖਿਆਲ ਆਉਂਦੇ ਆ ਤੇ ਇੱਧਰ ਉੱਧਰ ਆਪਣੀ ਆਤਮਾ ਭਟਕਦੀ ਹੈ। ਠੀਕ ਹੈ। ਤੇ ਇੱਕ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਗੁਰੂ ਘਰ ਜ਼ਰੂਰ ਜਾਇਆ ਕਰੋ, ਤੁਹਾਨੂੰ ਹਫ਼ਤੇ ਤੋਂ ਟਾਈਮ ਲੱਗ ਜੇ, ਪੰਜ ਦਿਨ ਤੋਂ ਟਾਈਮ ਲੱਗ ਜੇ, ਕਿਉਂਕਿ ਜਿਹੜੀ ਗੁਰੂ ਘਰ ਜਾ ਕੇ ਸ਼ਾਂਤੀ ਮਿਲਦੀ ਹੈ ਨਾ, ਉਹ ਕਿਤੇ ਨਹੀਂ ਮਿਲਦੀ। ਜਦੋਂ ਦੁਖੀ ਹੋਵੋ ਖਾਸ ਕਰਕੇ ਉਦੋਂ ਗੁਰੂ ਘਰ ਜ਼ਰੂਰ ਜਾਇਓ, ਬੜਾ ਸਕੂਨ, ਬੜੀ ਸ਼ਾਂਤੀ ਮਿਲਦੀ ਹੈ ਜਦੋਂ ਤੁਸੀਂ ਉੱਥੇ ਦਸ ਮਿੰਟ ਬਹਿ ਜਾਂਦੇ ਹੋ।
ਅਤੇ ਨੰਬਰ ਦੋ, ਆਪਦੇ ਪਰਿਵਾਰ 'ਚ ਖੁਸ਼ ਰਹੋ। ਜੈਸੀ ਵੀ ਤੁਹਾਡੀ ਫੈਮਿਲੀ ਉਹਦੇ 'ਚ ਖੁਸ਼ ਰਹਿਣਾ ਸਿੱਖੋ। ਨਾ ਇੱਥੇ ਕੋਈ ਸਾਹ ਹੈ, ਨਾ ਇੱਥੇ ਕੋਈ ਗਰੀਬ ਹੈ, ਇੱਥੇ ਸਭ ਦੁਨੀਆ ਮਾਲਕ ਦੀ ਬਣਾਈ ਹੋਈ ਹੈ, ਉਹਦੇ ਅਨੁਸਾਰ ਹੀ ਇਹ ਚੱਲਦੀ ਹੈ। ਅਤੇ ਬਾਹਲੇ ਮੈਂ ਲੋਕ ਵੇਖੇ ਆ ਵੀ ਆਪਾਂ ਕਿਸੇ ਦੇ ਵਿਆਹ ਵੂਹ 'ਚ ਵਗ ਜਾਂਦੇ ਹਾਂ, ਕਿਸੇ ਦੇ ਵਿਆਹ 'ਚ ਵਗ ਜਾਈਏ, ਮੈਂ ਬਾਹਲੀ ਵਾਰੀ ਇਹ ਗੱਲਾਂ ਨੋਟ ਕੀਤੀਆਂ, ਪਤਾ ਨਹੀਂ ਤੁਸੀਂ ਨੋਟ ਕਰਦੇ ਕਿ ਨਹੀਂ ਕਰਦੇ, ਮੈਂ ਕਰ ਲੈਂਦੀ ਹੁੰਦੀ ਹਾਂ। ਉੱਥੇ ਤੁਸੀਂ ਐਂ ਦੇਖ ਲਓ, ਜਿਹੜੇ ਬੰਦੇ ਕੋਲੇ ਨਾ ਮਾੜੀ ਜਿਹੀ ਕੋਈ ਜੋਬ ਹੈ ਚੰਗੀ, ਚੰਗਾ ਅਹੁਦਾ ਜੋਬ ਦਾ, ਅਤੇ ਜਾਂ ਉਹਦੇ ਕੋਲੇ ਮਾੜਾ ਜਿਹਾ ਪੈਸਾ, ਉਹਨੂੰ ਲੋਕ ਬੜਾ ਭੱਜ ਕੇ ਮਿਲਦੇ ਆ। ਹਾਲਾਂਕਿ ਉਹ ਭੀੜ ਦੇ ਵਿੱਚ ਆਪਾਂ ਵੀ ਤੁਰੇ ਆਉਣੇ ਹੁੰਦੇ ਹਾਂ, ਪੰਜ ਸੱਤ ਆਪਾਂ ਵੀ ਤੁਰੇ ਆਉਣੇ ਹੁੰਦੇ ਹਾਂ, ਪਰ ਭੱਜ ਕੇ ਸਭ ਤੋਂ ਪਹਿਲਾਂ ਉਹ ਵਿਆਹ ਵਾਲਾ ਜਿਹਦੇ ਆਪਾਂ ਵਿਆਹ ਜਾਂਦੇ ਉਹ ਵੀ ਉਹਨੂੰ ਮਿਲੂਗਾ ਜਿਹਦੇ ਕੋਲੇ ਅਹੁਦਾ ਹੁੰਦਾ। ਗੱਲ ਉੱਥੇ ਆ ਗਈ ਵੀ ਇੱਥੇ ਮੱਥਾ ਟੇਕਦੀ ਹੈ ਦੁਨੀਆ ਪੈਸੇ ਵਾਲਿਆਂ ਨੂੰ ਜਾਂ ਰੁਤਬੇ ਵਾਲਿਆਂ ਨੂੰ, ਆਮ ਇਨਸਾਨ ਦੀ ਇੱਥੇ ਕੋਈ ਵੈਲਿਊ ਨਹੀਂ। ਅਤੇ ਮੈਂ ਕਹਿੰਦੀ ਹਾਂ ਤੁਸੀਂ ਵੈਲਿਊ ਕਿਸੇ ਤੋਂ ਕਰਾਓ ਵੀ ਨਾ, ਆਪਣੇ ਆਪ 'ਚ ਮਸਤ ਰਹੋ। ਕੀ ਲੈਣਾ ਤੁਸੀਂ ਕਿਸੇ ਤੋਂ ਆਪਦੀ ਵੈਲਿਊ ਕਰਾ ਕੇ? ਅਗਲੇ ਨੇ ਤੁਹਾਨੂੰ ਸੱਦਿਆ, ਜਾ ਕੇ ਟੌਰ ਨਾਲ ਬੈਠੋ, ਤੁਹਾਨੂੰ ਅਗਲਾ ਬੁਲਾਉਂਦਾ ਠੀਕ ਹੈ, ਨਹੀਂ ਆਪਦਾ ਖਾਓ ਪੀਓ, ਸ਼ਗਨ ਦਿਓ, ਘਰੇ ਆ ਜਾਓ। ਬਾਹਲੇ ਲੋਕ ਤਾਂ ਮੈਂ ਦੇਖਿਆ ਇਹ ਚੀਜ਼ਾਂ ਦੀ ਮੇਰੇ ਨਾਲ ਹੁੰਦੀਆਂ, ਜਦੋਂ ਮੈਂ ਰਾਏ ਕਰਦੀ ਹਾਂ ਗਾਹਾਂ ਸੇਮ ਹੀ ਅਗਲੇ ਦੀ ਸੋਚ ਹੁੰਦੀ ਹੈ। ਆਪਣੇ ਵਰਗੇ ਵਿਚਾਰੇ ਐਂ ਗੁੱਸੇ 'ਚ ਬੈਠੇ ਰਹਿੰਦੇ ਵੀ ਦੇਖਿਆ ਆਪਾਂ ਨੂੰ ਬੁਲਾਇਆ ਨਹੀਂ, ਉਹਨਾਂ ਨੂੰ ਭੱਜ ਭੱਜ ਮਿਲਿਆ ਹੈ ਨਾ। ਜਿਹੋ ਜਿਹਾ ਤੁਹਾਨੂੰ ਅਗਲੇ ਨੇ ਬੁਲਾਇਆ ਨਾ, ਤਾਂ ਦਿਮਾਗ 'ਚ ਵਾੜ ਲਿਓ, ਇੱਥੇ ਵਾੜ ਲਿਓ, ਜਦੋਂ ਤੁਹਾਡੇ ਪ੍ਰੋਗਰਾਮ ਹੋਊਗਾ ਅਗਲਾ ਵੀ ਆਊਗਾ, ਠੀਕ ਹੈ। ਉਨੀ ਇੱਜ਼ਤ ਤੁਸੀਂ ਫਿਰ ਅਗਲੇ ਨੂੰ ਦੇ ਦਿਓ, ਫਿਰ ਅਗਲੇ ਨੂੰ ਰਿਲੀਜ਼ ਹੋ ਜਾਂਦਾ ਵੀ ਆਪਾਂ ਇਹਨੂੰ ਇੰਨੀ ਇੱਜ਼ਤ ਦਿੱਤੀ ਸੀ। ਇਹ ਮੈਂ ਪਹਿਲਾਂ ਮੈਂ ਇਹ ਸੋਚਦੀ ਹੁੰਦੀ ਸੀ ਵੀ ਚੱਲ ਅਗਲਾ ਜਿਹੋ ਜਿਹਾ ਹੈਗਾ ਹੈਗਾ, ਆਪਦੇ ਦਿਲੋਂ ਮਾੜਾ ਨਾ ਕਰੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਪਰ ਇਹ ਪੰਗਾ ਪੁੱਠਾ ਪੈਂਦਾ ਨਾ, ਲੋਕ ਫਿਰ ਗਲਤ ਸਮਝਦੇ ਇਹਨਾਂ ਚੀਜ਼ਾਂ ਨੂੰ, ਫਿਰ ਅਗਲੇ ਨੂੰ ਗੁਲਾਮ ਸਮਝਣ ਲੱਗ ਜਾਂਦੇ ਆ। ਤਾਂ ਕਹਿਣੀ ਹੈ ਵੀ ਜਿਹੜਾ ਤੁਹਾਨੂੰ ਜਿੰਨਾ ਕੁ ਦਿੰਦਾ ਤੁਸੀਂ ਉਹਨੂੰ ਉਨਾ ਹੀ ਮੋੜ ਕੇ ਦਿਓ, ਵੱਧ ਨਾ ਦਿਓ। ਜੇ ਤੁਹਾਨੂੰ ਕੋਈ ਦਿਲੋਂ ਰਿਸਪੈਕਟ ਦਿੰਦਾ ਤਾਂ ਦੁੱਗਣੀ ਦਿਓ, ਜੇ ਤੁਹਾਨੂੰ ਕੋਈ ਅਣਦੇਖਿਆ ਕਰਦਾ ਤਾਂ ਫਿਰ ਆਪਦੇ ਪ੍ਰੋਗਰਾਮਾਂ 'ਚ ਵੀ ਤੁਸੀਂ ਉਵੇਂ ਹੀ ਕਰਿਆ ਕਰੋ। ਮੈਂ ਬਾਹਲੇ ਜਾਈ ਬਾਹਲੇ ਵਾਰੀ ਵੇਖਿਆ ਇਹ, ਮੈਂ ਜਮਾਂ ਫੇਸ ਕਰਦੀ ਹਾਂ ਇਹ ਗੱਲਾਂ ਵੀ ਸੱਦ ਲੈਂਦੇ, ਸੱਦ ਕੇ ਅਤੇ ਝਾਕਦੇ ਵੀ ਨਹੀਂ, ਠੀਕ ਹੈ। ਅਤੇ ਇੱਕ ਕਿਸੇ ਲਈ ਆਪਣੇ ਆਪ ਨੂੰ ਚੇਂਜ ਨਾ ਕਰੋ, ਇਹ ਸਭ ਤੋਂ ਜ਼ਰੂਰੀ ਗੱਲ ਹੈ। ਜਦੋਂ ਤੁਸੀਂ ਕਿਸੇ ਦੇ ਲਈ ਚੇਂਜ ਹੋਣ ਲੱਗ ਜਾਂਦੇ ਹੋ ਨਾ, ਤਾਂ ਅਗਲੇ ਨੂੰ ਐਂ ਹੁੰਦਾ ਵੀ ਇਹ ਮੇਰੇ ਇਸ਼ਾਰਿਆਂ 'ਤੇ ਚੱਲ ਰਿਹਾ। ਤੁਸੀਂ ਜੈਸੇ ਵੀ ਹੋ, ਜੈਸੇ ਰੂਪ 'ਚ ਹੋ, ਤੁਹਾਨੂੰ ਉਸ ਤਰ੍ਹਾਂ ਕੋਈ ਪਸੰਦ ਕਰਦਾ ਠੀਕ ਹੈ, ਨਹੀਂ ਆਪਣੇ ਆਪ ਨੂੰ ਕਦੇ ਚੇਂਜ ਨਾ ਕਰੋ। ਜੈਸੇ ਤੁਹਾਨੂੰ ਰੱਬ ਨੇ ਬਣਾ ਕੇ ਦੇ ਬਣਾਇਆ ਨਾ, ਉਹੋ ਜਿਹੇ ਬਣ ਕੇ ਰਹੋ। ਕੀ ਲੈਣਾ ਤੁਸੀਂ ਕਿਸੇ ਕੋਲ ਚੰਗਾ ਬਣ ਕੇ? ਬਹੁਤ ਦੇਖ ਲਿਆ ਆਪਾਂ ਚੰਗੇ ਬਣ ਕੇ, ਫਿਰ ਕਿਹੜਾ ਲੋਕਾਂ ਨੇ ਆਪਾਂ ਨੂੰ ਖੰਡ ਪਾਤੀ। ਲੋਕਾਂ ਨੇ ਤਾਂ ਫਿਰ ਉਹੀ ਕਰਨੀਆਂ ਗੱਲਾਂ, ਫਿਰ ਆਪਣੇ ਵਰਗੇ ਖੂਨ ਮਚਾਉਂਦੇ ਆ, ਫਿਰ ਡਾਕਟਰਾਂ ਦੇ ਜਾਂਦੇ ਆ, ਦਵਾਈਆਂ ਲੈਂਦੇ ਆ ਜੀ ਮੈਨੂੰ ਤਾਂ ਫਲਾਨਾ ਐਂ ਕਹਿੰਦਾ, ਮੈਨੂੰ ਧਮਕਾ ਐਂ ਕਹਿੰਦਾ, ਕਿਉਂਕਿ ਇਹਨਾਂ ਗੱਲਾਂ ਦਾ ਕੋਈ ਇਲਾਜ ਨਹੀਂ। ਆਪਾਂ ਕਿਸੇ ਦੀ ਜੀਭ ਨਹੀਂ ਫੜ ਸਕਦੇ, ਜਿਹਨੇ ਜੋ ਬੋਲਣਾ ਉਹ ਤੁਹਾਨੂੰ ਬੋਲ ਕੇ ਰਹੂਗਾ। ਸੋ ਇਹ ਗੱਲ ਮੈਂ ਤਾਂ ਤੁਹਾਨੂੰ ਕਹਿਣੀ ਹੈ, ਜੋ ਮੈਂ ਹੰਢਾਉਣੀ ਹੈ ਨਾ, ਮੈਂ ਤੁਹਾਨੂੰ ਉਹੀ ਕਹਿਣੀ ਹੈ। ਕਦੇ ਕਿਸੇ ਲਈ ਆਪਣੇ ਆਪ ਨੂੰ ਚੇਂਜ ਨਾ ਕਰੋ, ਬਦਲੋ ਨਾ, ਜੈਸੇ ਵੀ ਹੋ ਤੁਸੀਂ ਇਹੋ ਜਿਹੇ ਰਹੋ। ਜੈਸੇ ਜੈਸੇ ਤੁਸੀਂ ਰਹਿਣਾ ਪਸੰਦ ਕਰਦੇ ਹੋ ਵੈਸੇ ਹੀ ਰਹੋ। ਜੈਸਾ ਖਾਣਾ ਪਸੰਦ ਆ ਖਾਣਾ ਖਾਓ, ਜੈਸਾ ਤੁਹਾਨੂੰ ਪਹਿਨਣਾ ਪਸੰਦ ਆ ਪਹਿਨੋ। ਕਿਉਂ ਕਿਸੇ ਲਈ ਆਪਣੇ ਆਪ ਨੂੰ ਚੇਂਜ ਕਰਦੇ ਹੋ? ਜਿਹੜਾ ਤੁਹਾਨੂੰ ਸਿੰਪਲ ਬੰਦੇ ਨੂੰ ਨਹੀਂ ਪਸੰਦ ਕਰ ਰਿਹਾ ਲੋਕ, ਕੋਈ ਵੀ ਹੈ, ਅਤੇ ਤੁਹਾਡੇ ਚੇਂਜ ਹੋਣ ਨਾਲ ਤੁਹਾਨੂੰ ਪਸੰਦ ਕਰ ਲੂ, ਉਹਦੇ ਹੋਰ ਨਖਰੇ ਵਧਣਗੇ।
ਜੈਸੇ ਹੋ ਵੈਸੇ ਰਹੋ, ਮਸਤ ਰਹੋ, ਰੱਬ ਦੀ ਦਿੱਤੀ ਜ਼ਿੰਦਗੀ ਦਾ ਆਨੰਦ ਮਾਣੋ। ਜਿਹੜਾ ਰੰਗ ਰੂਪ ਤੁਹਾਨੂੰ ਰੱਬ ਨੇ ਦਿੱਤਾ, ਕੁਛ ਸੋਚ ਕੇ ਦਿੱਤਾ। ਇੱਥੇ ਨਾ ਕੋਈ ਸੋਹਣਾ ਅਤੇ ਨਾ ਇੱਥੇ ਕੋਈ ਕੁਛ ਵਾਲਾ। ਸੋਹਣੀ ਤਾਂ ਬੰਦੇ ਦੀ ਆਤਮਾ ਹੁੰਦੀ ਹੈ, ਆਪਣੇ ਆਹ ਸਰੀਰ ਤਾਂ ਮਿੱਟੀ ਹੈ। ਐਵੇਂ ਕਹਿੰਦੇ ਰਹਿੰਦੇ ਫਲਾਨਾ ਸੋਹਣਾ, ਫਲਾਣੇ ਦੀ ਪਰਸਨੈਲਿਟੀ ਬਣਦੀ ਹੈ। ਕੀ ਕਰੋਗੇ ਪਰਸਨੈਲਿਟੀਆਂ ਤੋਂ? ਬੋਲਣ ਦਾ ਤਾਂ ਅਗਲੇ ਨੂੰ ਪਤਾ ਨਹੀਂ ਹੁੰਦਾ, ਤੁਹਾਨੂੰ ਉਹ ਗੱਲ ਕਹਿ ਦਿੰਦਾ ਜਿਹੜੀ ਤੁਹਾਡੇ ਸਾਰੀ ਉਮਰ ਚੁੱਭੀ ਜਾਂਦੀ ਹੈ। ਮੈਂ ਤਾਂ ਕਹਿੰਦੀ ਇਹੋ ਜਿਹੇ ਬੰਦੇ ਤੋਂ ਪਾਸਾ ਹੀ ਵੱਟ ਲਓ, ਜਿਹੜੇ ਬੰਦਿਆਂ ਦੀ ਆਦਤ ਹੁੰਦੀ ਆ ਵੀ ਤੁਹਾਨੂੰ ਚੁੱਭਵੀਂ ਗੱਲ ਕਹਿਣੀ। ਮੈਂ ਇਹ ਗੱਲਾਂ ਜਮਾਂ ਫੇਸ ਕਰ ਚੁੱਕੀ ਹਾਂ। ਵਿੱਚ ਲੋਕ ਕੀ ਕਰਦੇ ਆ ਨਾ, ਕਸਰ ਨਹੀਂ ਛੱਡਦੇ ਇੱਕ ਬੰਦੇ 'ਤੇ ਥੱਪੜ ਮਾਰਨ ਦੀ। ਸੱਦ ਲੈਂਦੇ ਆ, ਸੱਦ ਕੇ ਡਿਮਾਂਡਾਂ ਹੀ ਉਹ ਰੱਖ ਦਿੰਦੇ ਜਿਹੜੀਆਂ ਆਪਾਂ ਪੂਰੀਆਂ ਨਹੀਂ ਕਰ ਸਕਦੇ। ਜਦੋਂ ਆਪਾਂ ਉੱਥੇ ਕਹਿ ਦਿੰਦੇ ਵੀ ਮੇਰੇ ਤਾਂ ਭਾਈ ਆਹ ਗੁੰਜਾਇਸ਼ ਨਹੀਂ ਹੈਗੀ, ਮੈਂ ਤਾਂ ਡਿਮਾਂਡ ਤੁਹਾਡੀ ਪੂਰੀ ਨਹੀਂ ਕਰ ਸਕਦਾ, ਤਾਂ ਮੂਹਰੋਂ ਫਿਰ ਗੁੱਸਾ ਦਿਖਾਇਆ ਜਾਂਦਾ, ਗੁੱਸੇ ਹੋ ਜਾਂਦਾ। ਯਾਰ ਰਿਸ਼ਤੇਦਾਰ ਹੁੰਦੇ ਹੋ ਕੋਈ? ਕੀ ਕਰਾਉਣਾ ਇਹੋ ਜਿਹੇ ਰਿਸ਼ਤੇਦਾਰਾਂ ਤੋਂ ਤੁਸੀਂ, ਜਿਹੜੇ ਤੁਹਾਡੀ ਫੀਲਿੰਗ ਨਹੀਂ ਸਮਝਦੇ, ਜਿਹੜੇ ਤੁਹਾਨੂੰ ਸਮਝਦੇ ਹੀ ਨਹੀਂ। ਮੈਂ ਕਹਿੰਦੀ ਇਕੱਲੇ ਹੀ ਚੰਗੇ ਇੱਦੂ ਤਾਂ ਜ਼ਿੰਦਗੀ 'ਚ। ਸਾਰਾ ਕੁਛ ਨਾ ਜਦੋਂ ਮੈਂ ਦੁਨੀਆ 'ਚ ਦੇਖ ਲੈਂਦੀ ਹਾਂ, ਉਦੋਂ ਮੈਨੂੰ ਮਤਲਬ ਪਤਾ ਲੱਗਦਾ ਵੀ ਦੁਨੀਆ ਫਿਰਦੀ ਕਿੱਥੇ ਹੈ, ਕੀ ਸੋਚਦਾ ਬੰਦਾ ਅਤੇ ਕੀ ਹੋ ਜਾਂਦਾ। ਇੱਕ ਕਿਸੇ ਲਈ ਚੰਗੇ ਜਮਾਂ ਨਾ ਬਣਿਆ ਕਰੋ, ਮਾੜੇ ਠੀਕ ਆ। ਜਦੋਂ ਚੰਗੇ ਬਣਦੇ ਆ ਨਾ, ਫਿਰ ਵੀ ਲੋਕਾਂ ਨੇ ਤੁਹਾਡੇ ਗਤਲ ਗਲਤੀ ਮਤਲਬ ਕੱਢਣੇ ਆ। ਫਿਰ ਵੀ ਤੁਹਾਨੂੰ ਕਹਿਣਗੇ ਚੰਗਾ ਬਣ ਬਣ ਦਿਖਾਉਂਦਾ। ਜਮਾਂ ਨਾ ਬਣੋ, ਜਮਾਂ ਨਾ ਬਦਲੋ, ਜੈਸੇ ਹੋ ਰੱਬ ਨੇ ਬਣਾਏ ਹੋ ਵੈਸੇ ਰਹੋ, ਜੈਸਾ ਤੁਹਾਡਾ ਰਹਿਣਾ ਸਹਿਣਾ ਵੈਸਾ ਰਹੋ। ਵਿੱਚ ਮੈਂ ਲੋਕ ਦੇਖਦੀ ਹਾਂ, ਕੱਪੜਾ ਪਾਉਣਗੇ ਪੂਰਾ ਮਹਿੰਗਾ ਕੱਪੜਾ ਲਿਆਉਣਗੇ ਵੀ ਅਸੀਂ ਵੀ ਆਈ ਪੀ ਲੱਗੀਏ, ਜ਼ਿਆਦਾ ਮਹਿੰਗੇ ਲੱਗੀਏ, ਠੀਕ ਹੈ। ਵੀ ਆਈ ਪੀ ਮੈਨੂੰ ਤਾਂ ਇਹ ਨਹੀਂ ਪਤਾ ਬਣ ਕੇ ਕਿਹਨੂੰ ਦਿਖਾਉਂਦੇ ਹੁੰਦੇ ਹੋ ਤੁਸੀਂ। ਆਪਣੀ ਤੁਹਾਨੂੰ ਆਪਦੀ ਜ਼ਿੰਦਗੀ ਵੀ ਆਈ ਪੀ ਨਹੀਂ ਲੱਗਦੀ ਜਿਹੜੀ ਤੁਹਾਨੂੰ ਰੱਬ ਨੇ ਦਿੱਤੀ ਹੈ? ਤੁਸੀਂ ਸੋਚਿਆ ਕਰੋ ਵੀ ਸੇਮ ਜ਼ਿੰਦਗੀ ਤੁਹਾਡੇ ਕੋਲ ਆ, ਸੇਮ ਸਾਹ ਤੁਹਾਡੇ ਕੋਲ ਆ, ਸੇਮ ਉਹ ਵੀ ਆਈ ਪੀ ਕੋਲ ਆ, ਫਿਰ ਉਹ 'ਚ ਵੱਖਰਾ ਕੀ ਹੈ? ਕੋਈ ਤਨ ਦੇ ਉੱਤੇ ਮਹਿੰਗਾ ਕੱਪੜਾ ਪਾਉਣ ਨਾਲ ਜਾਂ ਸਿਉਣਾ ਪਾਉਣ ਨਾਲ ਬੰਦੇ ਦਾ ਕੋਈ ਰੁਤਬਾ ਬਣ ਜਾਂਦਾ? ਵਾਧੂ ਸੋਚ ਹੈ ਤੁਹਾਡੀ ਤਾਂ। ਬੰਦੇ ਦੀ ਸੋਚ ਉੱਚੀ ਜਾਣੀ ਉਹ ਹੋਣੀ ਚਾਹੀਦੀ ਹੈ। ਕੱਪੜਾ ਪਾ ਕੇ ਕਦੇ ਕੋਈ ਵੱਡਾ ਨਹੀਂ ਬਣ ਜਾਂਦਾ। ਵੱਡੀ ਤਾਂ ਤੁਹਾਡੀ ਸੋਚ ਤੋਂ ਪਤਾ ਲੱਗਦਾ ਵੀ ਤੁਸੀਂ ਕਿੱਡੇ ਪਾਣੀ 'ਚ ਹੋਗੇ, ਠੀਕ ਹੈ। ਇੱਕ ਨੂੰ ਇੰਨੀ ਬੋਲਣ ਦੀ ਰਿਸਪੈਕਟ ਹੈ, ਛੱਡ ਦਿਓ ਗੱਲਾਂ। ਇੱਕ ਨੂੰ ਬੋਲਣ ਦੀ ਨਹੀਂ ਪਤਾ, ਕੀ ਕਰੋਗੇ ਉਹਨੂੰ? ਗੈਸ ਨਾ ਕਰਿਆ ਕਰੋ ਕਿਸੇ ਦੇ ਕੱਪੜਿਆਂ 'ਤੇ, ਉਹ ਗੱਲ ਜਮਾਂ ਸੱਚ ਹੈ। ਆਪਾਂ ਗੈਸ ਕਰਨ ਲੱਗ ਜਾਂਦੇ ਵੀ ਫਲਾਣੇ ਦੇ ਚੰਗੇ ਕੱਪੜੇ ਪਾਏ ਆ ਤੇ ਉਹਦੇ ਕੋਲ ਤਾਂ ਪੈਸੇ ਹੀ ਹੋਣਗੇ ਅਤੇ ਇਹਦੇ ਤਾਂ ਪਾਟੇ ਜਿਹੇ ਕੱਪੜੇ ਪਾਏ ਤਾਂ ਵਿਚਾਰਾ ਊਈਂ ਹੋਊਗਾ। ਇਹ ਚੀਜ਼ਾਂ ਗੈਸ ਨਾ ਕਰਿਆ ਕਰੋ। ਮੈਂ ਤੁਹਾਨੂੰ ਗੱਲ ਸੁਣਾਉਣੀ ਹੈ। ਇੱਕ ਗੱਲ ਸੀ, ਇੱਕ ਬੁੜੀ ਦਾ ਬੱਚਾ ਬਿਮਾਰ ਹੋ ਜਾਂਦਾ। ਬੱਚਾ ਬਿਮਾਰ ਹੋ ਜਾਂਦਾ ਵਿਚਾਰੀ ਦਾ, ਉਹਦੇ ਜਾਨ ਮੁੱਠੀ 'ਚ ਆ ਜਾਂਦੀ, ਉਹਦੇ ਕੋਲ ਪੈਸੇ ਨਹੀਂ ਹੁੰਦੇ ਆਪਦੇ ਬੱਚੇ ਦਾ ਇਲਾਜ ਕਰਾਉਣ ਨੂੰ। ਅਤੇ ਕੋਈ ਉਹ ਵਿਚਾਰੀ ਤੁਰੀ ਜਾਂਦੀ ਆ, ਤੁਰੀ ਜਾਂਦੀ ਆ, ਉਹਨੇ ਸੋਚਿਆ ਵੀ ਇੱਕ ਬੰਦੇ ਦੇ ਪੈਂਟ ਕੋਟ ਪਾਇਆ ਹੁੰਦਾ, ਟੌਰ ਨਾਲ ਖੜ੍ਹਾ ਹੁੰਦਾ। ਉਹ ਵਿਚਾਰੀ ਜਾ ਕੇ ਇਹ ਆਸ ਨਾਲ ਪੈਸੇ ਮੰਗ ਲੈਂਦੀ ਹੈ ਵੀ ਇਹਦੇ ਕੋਲ ਪੈਂਟ, ਇਹਦੇ ਪੈਂਟ ਕੋਟ ਪਾਇਆ ਅਤੇ ਇਹ ਮੈਨੂੰ ਜ਼ਰੂਰ ਪੈਸੇ ਦੇਊਗਾ। ਅਤੇ ਉਹਨੂੰ ਕਹਿੰਦੀ ਹੈ ਵੀ ਤੂੰ ਮੈਨੂੰ ਵੀ ਮੇਰਾ ਬੱਚਾ ਬਹੁਤ ਜ਼ਿਆਦਾ ਬਿਮਾਰ ਹੈ, ਵੀ ਮੈਨੂੰ ਥੋੜ੍ਹੀ ਜਿਹੀ ਪੈਸਿਆਂ ਦੀ ਮਦਦ ਦੇ ਦੇ, ਵੀ ਮੈਂ ਤੇਰੇ ਉਹ ਪੈਸੇ ਮੋੜ ਦੂੰਗੀ ਜਾਂ ਮੈਂ ਤੇਰਾ ਕੋਈ ਕੰਮ ਕਰਾ ਦੂੰਗੀ, ਪਲੀਜ਼ ਅੱਜ ਮੈਨੂੰ ਪੈਸਿਆਂ ਦੀ ਲੋੜ ਆ, ਮੈਨੂੰ ਪੈਸੇ ਦੇ ਦੇ। ਉਹ ਪੈਂਟ ਕੋਟ ਤੋਂ ਗੈਸ ਕਰ ਲੈਂਦੀ ਹੈ ਵਿਚਾਰੀ ਵੀ ਇਹਦੇ ਕੋਲ ਪੈਸੇ ਹੋਣਗੇ, ਚੰਗਾ ਇਹਦੇ ਪੈਂਟ ਕੋਟ ਪਾਇਆ ਹੋਇਆ। ਅਤੇ ਉਹ ਪੈਂਟ ਕੋਟ ਵਾਲੇ ਦਾ ਅੱਗੋਂ ਇਹੀ ਜਵਾਬ ਹੁੰਦਾ ਵੀ ਮੈਂ ਤਾਂ ਕਿਤੇ ਵਿਆਹ ਜਾਣਾ ਸੀ, ਸਾਰੇ ਪੈਸੇ ਮੈਂ ਤਾਂ ਪੈਂਟ ਕੋਟ 'ਤੇ ਲਾ ਬੈਠਾ, ਮੇਰੇ ਕੋਲ ਤਾਂ ਕੁਛ ਨਹੀਂ, ਇਕੱਲੇ ਸ਼ਗਨ ਦੇਣ ਨੂੰ ਹੈ।
ਅਤੇ ਇੱਕ ਉਹਦੇ ਨਾਲ ਖੜ੍ਹਾ ਹੁੰਦਾ, ਉਹ ਹੁੰਦਾ ਵਿਚਾਰਾ ਕੰਜੂਸ ਬੰਦਾ, ਉਹਨੇ ਆਪਦੀ ਲਿਮਟ ਅਨੁਸਾਰ ਕੱਪੜੇ ਪਾਏ ਹੁੰਦਾ ਅਤੇ ਉਹਨੇ ਥੋੜ੍ਹੇ 'ਚ ਥੋੜ੍ਹਾ ਪੈਸਾ ਆਪਦੇ ਮਾੜੇ ਸਮੇਂ ਲਈ ਜੋੜ ਕੇ ਰੱਖਿਆ ਹੁੰਦਾ। ਕਿਉਂਕਿ ਜਿਹੜਾ ਸਹੀ ਬੰਦਾ ਹੁੰਦਾ ਨਾ, ਜੇ ਉਹ ਸੌ ਰੁਪਈਆ ਕਮਾਉਂਦਾ, ਉਹਦੇ ਵਿੱਚੋਂ ਪੰਜਾਹ ਖਰਚ ਕਰਕੇ, ਸੱਠ ਖਰਚ ਕਰਕੇ, ਚਾਲੀ ਰੁਪਈਏ ਜ਼ਰੂਰ ਆਪਦੇ ਮਾੜੇ ਸਮੇਂ ਲਈ ਕੱਢ ਲੈਂਦਾ ਵੀ ਰੱਬ ਨਾ ਕਰੇ ਕੋਈ ਮੇਰੇ 'ਤੇ ਮਾੜਾ ਸਮਾਂ ਆ ਜੇ, ਮੈਨੂੰ ਲੋੜ ਪੈ ਜੇ, ਮੈਨੂੰ ਕੋਈ ਚੀਜ਼ ਲਿਆਉਣੀ ਪੈ ਜੇ, ਮੇਰੇ ਕੋਲ ਨਾ ਹੋਵੇ, ਮੈਂ ਕਿੱਥੋਂ ਲਊਂਗਾ। ਇਹ ਗੱਲ ਜਮਾਂ ਸਹੀ ਹੈ ਵੀ ਆਪਦੇ ਮਾੜੇ ਟਾਈਮ ਲਈ ਥੋੜ੍ਹਾ ਜਿਹਾ ਪੈਸਾ ਆਪਦੇ ਕੋਲ ਰੱਖੋ। ਮਾੜਾ ਟਾਈਮ ਉਹ ਹੁੰਦਾ ਵੀ ਇੱਕ ਟਾਈਮ ਤੁਹਾਡਾ ਕੋਈ ਬੱਚਾ ਬਿਮਾਰ ਹੋ ਜੇ, ਤੁਸੀਂ ਖੁਦ ਬਿਮਾਰ ਹੋ ਜਾਓ, ਤੁਹਾਡੇ ਕੋਲ ਇੱਕ ਰੁਪਈਆ ਵੀ ਨਾ ਹੋਵੇ। ਇਹ ਵੀ ਲੋਕ ਫਿਰ ਬਾਹਲਾ ਮਜ਼ਾਕ ਉਡਾਉਂਦੇ ਆ ਵੀ ਇਹਦੇ ਕੋਲ ਦਵਾਈ ਲਿਆਉਣ ਨੂੰ ਵੀ ਪੈਸੇ ਨਹੀਂ ਗੇ। ਅਤੇ ਜਿੰਨੇ ਆਪਾਂ ਕਮਾਉਂਦੇ ਹਾਂ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਸਾਰੇ ਖਾ ਲਓ, ਠੀਕ ਹੈ। ਮਜਬੂਰੀ ਹੈ ਤਾਂ ਵਰਤੋ, ਨਹੀਂ ਜਿਹੜੀ ਆਪਾਂ ਕਮਾਈ ਕਰਦੇ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਤਾਂ ਆਪਦਾ ਜਮ੍ਹਾਂ ਕਰੋ ਪੂੰਜੀ, ਆਪਣੇ ਕੰਮ ਆ ਜਾਂਦੀ ਹੈ। ਅਤੇ ਉਹ ਜਿਹੜੇ ਦੇ ਵਿਚਾਰੇ ਦੇ ਘਸੇ ਜਿਹੇ ਲੀੜੇ ਪਾਏ ਸੀ ਵਿਚਾਰੇ ਦੇ, ਕੰਜੂਸ ਜਿਹੇ ਦੇ, ਵੀ ਉਹਨੇ ਲੱਗਿਆ ਵੀ ਉਹ ਆਪਦਾ ਖਰਚ ਸੀ ਉਹ ਲਿਮਟ 'ਚ ਕਰਦਾ ਸੀ ਵਿਚਾਰਾ, ਕਿਉਂਕਿ ਤਾਂ ਆਪਾਂ ਨੂੰ ਪਰਮਾਤਮਾ ਵੀ ਨਹੀਂ ਕਹਿੰਦਾ ਵੀ ਤੁਸੀਂ ਖੁੱਲ੍ਹੇ ਡੁੱਲੇ ਚੱਲੋ। ਪਰਮਾਤਮਾ ਵੀ ਇਹੀ ਕਹਿੰਦਾ ਵੀ ਤੁਸੀਂ ਆਪਦੀ ਜਿਹੜੀ ਚਾਦਰ ਦੇਖ ਕੇ ਪੈਰ ਪਸਾਰੋ, ਆਪਦਾ ਜਿੰਨਾ ਕੁ ਤੁਹਾਡਾ ਮਾਰਜਨ ਆ ਉਹਦੇ ਹਿਸਾਬ ਨਾਲ ਤੁਸੀਂ ਆਪਦੀ ਜ਼ਿੰਦਗੀ ਜਿਉ ਲਓ। ਐਂ ਤਾਂ ਦੁਨੀਆ ਬਹੁਤ ਅਮੀਰ ਪਈ ਐ, ਐਂ ਤਾਂ ਆਪਾਂ ਫਿਰ ਆਪਦੇ ਖਰਚੇ ਨਹੀਂ ਪੂਰੇ ਹੋਣੇ ਆਪਾਂ ਨੇ ਤੋਂ। ਜੈਸੀ ਵੀ ਆਪਣੀ ਜ਼ਿੰਦਗੀ ਉਵੇਂ ਕੱਟਣੀ ਚਾਹੀਦੀ ਆਪਾਂ ਨੂੰ। ਅਤੇ ਉਹ ਜਿਹੜਾ ਵਿਚਾਰਾ ਖੜ੍ਹਾ ਹੁੰਦਾ ਕੰਜੂਸ ਬੰਦਾ, ਅਤੇ ਉਹ ਉਹ ਵਿਚਾਰੀ ਜਾਂਦੀ ਜਾਂਦੀ ਸੋਚਦੀ ਹੈ ਵੀ ਕੀ ਇਹਦੇ ਕੋਲੇ ਥੋੜ੍ਹੇ ਘਣੇ ਮਿਲ ਜਾਣ, ਕਿਉਂਕਿ ਉਹਦਾ ਬੱਚਾ ਬਹੁਤ ਬਿਮਾਰ ਸੀ, ਉਹਦੀ ਵੀ ਜਾਨ ਮੁੱਠੀ 'ਚ ਆਈ ਵੀ ਸੀ, ਮੇਰੇ ਬੱਚੇ ਨੂੰ ਕੁਛ ਨਾ ਹੋ ਜੇ। ਉਹਨੇ ਕਿਹਾ ਵੀ ਬਾਈ ਮੈਨੂੰ ਥੋੜ੍ਹੇ ਬਹੁਤ ਪੈਸੇ ਉਧਾਰੇ ਦੇ ਦੇ, ਮੈਂ ਤੇਰੇ ਮੋੜ ਦੂੰਗੀ, ਮੇਰਾ ਬੱਚਾ ਬਿਮਾਰ ਹੈ, ਮੈਨੂੰ ਲੋੜ ਹੈ। ਤਾਂ ਉਹ ਬੰਦੇ ਨੇ ਜਰਕਦੇ ਨੇ ਜੇਬ 'ਚੋਂ ਪੈਸੇ ਕੱਢੇ, ਕਹਿੰਦਾ ਬੋਲ ਕਿੰਨੇ ਚਾਹੀਦੇ ਆ, ਤੇਰਾ ਬੱਚਾ ਬਿਮਾਰ ਆ, ਤੈਨੂੰ ਲੋੜ ਆ, ਕੋਈ ਨਹੀਂ ਤੂੰ ਮੇਰੇ ਮੋੜ ਦੀ, ਆ ਲੈ ਜਾ। ਉਹ ਬੰਦੇ ਕੋਲ ਉਹਨੂੰ ਪੈਸੇ ਮਿਲ ਜਾਂਦੇ ਆ ਜਿਹਤੋਂ ਉਹਨੇ ਅੰਦਾਜ਼ਾ ਵੀ ਨਹੀਂ ਲਾਇਆ ਹੁੰਦਾ। ਉਹਨੂੰ ਤਾਂ ਐ ਹੁੰਦਾ ਨਾ, ਉਹਨੇ ਤਾਂ ਕੱਪੜਿਆਂ ਤੋਂ ਸੋਚ ਲਿਆ ਵੀ ਉਹਦੇ ਪੈਂਟ ਕੋਟ ਪਾਇਆ ਮੈਨੂੰ ਉਹੀ ਦਊਗਾ, ਉਹਨੂੰ ਦੂਜੇ ਦਾ ਤਾਂ ਪਤਾ ਹੀ ਨਹੀਂ ਸੀ। ਉਹਨੂੰ ਤਾਂ ਐਂ ਲੱਗਦਾ ਸੀ ਵੀ ਉਹ ਕੱਪੜਿਆਂ ਤੋਂ ਵੀ ਵਿਚਾਰਾ ਗਰੀਬ ਲੱਗਦਾ। ਉਹ ਕਹਿੰਦਾ ਵੀ ਮੈਂ ਜੋੜ ਕੇ ਰੱਖਦਾ, ਕਹਿੰਦਾ ਭਾਈ ਕਦੇ ਲੋੜ ਪੈ ਜਾਂਦੀ। ਉਹਨੇ ਪੈਸੇ ਦਿੱਤੇ। ਹੁਣ ਤੁਸੀਂ ਦੱਸੋ ਅਮੀਰ ਕਿਹੜਾ ਹੋਇਆ ਇਹਨਾਂ 'ਚੋਂ, ਪੈਂਟ ਕੋਟ ਵਾਲਾ ਹੋਇਆ ਕਿ ਆਮ ਕੱਪੜਿਆਂ ਵਾਲਾ? ਗੈਸ ਨਾ ਕਰਿਆ ਕਰੋ ਕਿਸੇ ਤੋਂ। ਦੇਖ, ਕਿਸੇ ਦੀ ਆਦਤ ਹੁੰਦੀ ਹੈ ਚੰਗੇ ਕੱਪੜੇ ਪਾਉਣ ਦੀ, ਕਿਸੇ ਦੀ ਆਦਤ ਹੁੰਦੀ ਹੈ ਵੀ ਉਹ ਠੀਕ ਕੱਪੜੇ ਪਾਉਂਦਾ, ਉਹਦੀ ਆਦਤ ਹੀ ਇਹੋ ਜਿਹੀ ਬਣੀ ਹੁੰਦੀ ਹੈ। ਪਰ ਇਹ ਨਾ ਸੋਚਿਆ ਕਰੋ ਵੀ ਚੰਗੇ ਕੱਪੜਿਆਂ ਵਾਲੇ ਕੋਲ ਹੀ ਪੈਸਾ ਹੁੰਦਾ ਅਤੇ ਜਿਹੜੇ ਦੇ ਆਮ ਕੱਪੜਾ ਪਾਇਆ ਉਹ ਤਾਂ ਗਰੀਬ ਹੀ ਹੈ। ਨਹੀਂ, ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਬੰਦੇ ਦੀ ਰਹਿਣੀ ਬਹਿਣੀ ਤੋਂ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਹੁੰਦੇ ਵੀ ਬੰਦਾ ਕਿੰਨੇ ਪਾਣੀ 'ਚ ਹੈ। ਇਹ ਗੱਲ ਜਮਾਂ ਸੱਚ ਹੈ, ਕਿਸੇ ਦੀ ਰਹਿਣੀ ਬਹਿਣੀ ਨੂੰ ਦੇਖ ਕੇ ਤਾਂ ਕਦੇ ਵੀ ਨਹੀਂ ਸੋਚਿਆ ਕਰੋ ਵੀ ਆਹ ਬੰਦਾ ਤਕੜਾ ਹੈ ਕਿ ਮਾੜਾ, ਤੁਹਾਨੂੰ ਨਹੀਂ ਪਤਾ ਵੀ ਉਹ ਬੰਦਾ ਕਿੰਨੇ ਪਾਣੀ 'ਚ ਹੈ। ਠੀਕ ਆ, ਕੁਛ ਬੰਦੇ ਸ਼ੋਅ ਆਫ ਕਰਦੇ, ਕੋਈ ਕਰਦੇ ਹੀ ਨਹੀਂ। ਕਿਸੇ ਨੂੰ ਰੱਬ ਨੇ ਸਬਰ ਹੀ ਇੰਨਾ ਦਿੱਤਾ ਹੁੰਦਾ, ਉਹਦੇ ਕੋਲ ਬਹੁਤ ਕੁਛ ਹੁੰਦਾ ਪਰ ਉਹ ਸ਼ੋਅ ਨਹੀਂ ਕਰਦਾ। ਬਸ ਉਹੀ ਹੈ ਉਹਨਾਂ ਦਾ, ਮੈਂ ਰੱਬ ਦੀ ਰਜ਼ਾ 'ਚ ਰਹਿੰਦਾ, ਬਸ ਬਹੁਤ ਹੈ, ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ, ਬਹੁਤ ਹੈ। ਅਤੇ ਡਿਪਰੈਸ਼ਨ 'ਚ ਪਤਾ ਤੁਸੀਂ ਕਦੋਂ ਜਾਂਦੇ ਹੋ? ਜਦੋਂ ਤੁਸੀਂ ਆਪਣੀਆਂ ਪਿਛਲੀਆਂ ਗੱਲਾਂ ਨੂੰ ਲੋਟ ਕਰਨ ਦੀ ਕੋਸ਼ਿਸ਼ ਕਰਦੇ ਹੋ। ਜਿਹੜਾ ਤੁਹਾਡੀ ਜ਼ਿੰਦਗੀ 'ਚ ਲੰਘ ਗਿਆ ਨਾ, ਪਾਸਟ ਤੁਹਾਡਾ ਗੁਜ਼ਰ ਗਿਆ, ਤੁਸੀਂ ਉਹਨੂੰ ਕਦੇ ਚੇਂਜ ਨਹੀਂ ਕਰ ਸਕਦੇ। ਉਹਦਾ ਇੱਕੋ ਹੀ ਹੱਲ ਆ, ਉਹਨੂੰ ਭੁੱਲਣਾ ਪੈਂਦਾ, ਕਿਉਂਕਿ ਲੰਘੀ ਚੀਜ਼ ਨੂੰ ਤੁਸੀਂ ਕਦੇ ਬਦਲ ਸਕਦੇ ਨਹੀਂ। ਇਹ ਗੱਲ ਜਮਾਂ ਸੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਓਨਾ ਕਰ ਸਕਦੇ ਹੋ ਜਿੰਨਾ ਤੁਹਾਡੇ ਸਾਰਿਆਂ, ਬਾਹਲਾ ਨਹੀਂ ਕਰ ਸਕਦੇ, ਪਰ ਦੁਨੀਆਂਦਾਰੀ ਹੈ।
ਜੇ ਤੁਸੀਂ ਦੁਨੀਆਂਦਾਰੀ ਦੇ ਵਿੱਚ ਰਹਿਣਾ ਨਾ, ਨਾ ਤਾਂ ਬਾਹਲੇ ਚਲਾਕ ਬਣੋ ਅਤੇ ਨਾ ਹੀ ਬਾਹਲੇ ਭੋਲੇ ਬਣੋ। ਤੁਰੇ ਫਿਰੋ ਬਸ ਆਪਦੀ ਜ਼ਿੰਦਗੀ 'ਚ, ਜੋ ਤੁਹਾਨੂੰ ਦਿਲ ਕਰਦਾ ਕਰੋ, ਆਪਦਾ ਵਧੀਆ ਬਣਾਓ, ਖਾਓ, ਆਪਦੀ ਜ਼ਿੰਦਗੀ ਨੂੰ ਟਾਈਮ ਦਿਓ, ਆਪਣੇ ਆਪ ਨੂੰ ਟਾਈਮ ਦਿਓ। ਕੋਈ ਮਾੜਾ ਮੋਟਾ ਨਹਾਓ ਧੋਓ, ਕੋਈ ਧੋਤਾ ਕੱਪੜਾ ਪਾ ਲਓ, ਕੋਈ ਦੋ ਮਿੰਟ ਐਕਸਰਸਾਈਜ਼ ਕਰ ਲਓ, ਤੁਹਾਡਾ ਸਰੀਰ ਸੈੱਟ ਹੋ ਜੂ। ਮੈਂ ਤਾਂ ਕਮਾਲ ਮੰਨਦੀ ਹਾਂ, ਘਰ ਘਰ ਪੋਚੇ ਵਾਲੀਆਂ ਬੁੜੀਆਂ ਲਾਈ ਬੈਠੀਆਂ, ਘਰ ਘਰ ਪੋਚਿਆਂ ਵਾਲੀਆਂ ਬੁੜੀਆਂ ਲੱਗੀਆਂ ਬੈਠੀਆਂ। ਮੈਂ ਕਦੇ ਕਦੇ ਸੋਚਦੀ ਹਾਂ ਵੀ ਜਿਹੜੀਆਂ ਪੋਚਾ ਲਾਉਂਦੀਆਂ ਯਾਰ ਵਿਚਾਰੀਆਂ, ਉਹ ਵੀ ਤਾਂ ਔਰਤਾਂ ਹੀ ਆ ਨਾ, ਉਹਨਾਂ ਦੀ ਵੀ ਤਾਂ ਜ਼ਿੰਦਗੀ ਹੈ। ਤਕਲੀਫ ਤਾਂ ਉਹਨਾਂ ਨੂੰ ਵੀ ਆਉਂਦੀ ਹੈ, ਦੁਖਦੇ ਤਾਂ ਉਹਨਾਂ ਦੇ ਵੀ ਹੋਣਗੇ ਗੋਡੇ, ਲੱਤਾਂ, ਢੂਹੀ। ਇੰਨੇ ਸੋਹਲ ਨਾ ਬਣੋ ਵੀ ਤੁਸੀਂ ਇੰਨੇ ਸੋਹਲ ਬਣਦੇ ਤੁਰੇ ਜਾਂਦੇ ਹੋ, ਆਪਣੇ ਆਪ ਨੂੰ ਵਿਹਲਾ ਰੱਖ ਕੇ ਪੋਚੇ ਵਾਲੀਆਂ ਲਾ ਰੱਖੀਆਂ, ਭਾਂਡਿਆਂ ਵਾਲੀਆਂ ਲਾ ਰੱਖੀਆਂ, ਖੁਦ ਕੰਮ ਨਹੀਂ ਕਰਦੇ, ਫਿਰ ਡਾਕਟਰਾਂ ਕੋਲ ਜਾਂਦੇ ਹੋ ਜੀ ਮੇਰਾ ਵੇਟ ਘਟਾਓ। ਕਿੰਨਾ ਕੁ ਵੇਟ ਘਟਾ ਲਓਗੇ? ਮਹੀਨਾ ਖਾਣਾ ਘਟ ਘਟਾ ਲਓਗੇ, ਦੋ ਮਹੀਨੇ ਘਟਾ ਲਓਗੇ, ਸਦਾ ਤਾਂ ਨਹੀਂ ਘਟਾ ਸਕਦੇ। ਜਦੋਂ ਤੁਸੀਂ ਕੰਮ ਕਰੋਗੇ ਘਰੇ, ਚੌਵੀ ਘੰਟੇ ਤੁਹਾਡੀ ਬੋਡੀ ਕੰਮ ਕਰੂਗੀ ਅਤੇ ਫਿਰ ਤੁਹਾਡਾ ਵੇਟ ਸਵਾਲ ਹੀ ਨਹੀਂ ਪੈਦਾ ਹੁੰਦਾ ਵੱਧ ਜੂ। ਜਿੰਨਾ ਸੋਥੋਂ ਹੁੰਦਾ ਕੰਮ ਜ਼ਰੂਰ ਕਰਿਆ ਕਰੋ, ਇੰਨੇ ਸੋਹਲ ਨਾ ਬਣੋ ਵੀ ਤੁਹਾਨੂੰ ਬਿਮਾਰੀਆਂ ਘੇਰ ਲੈਣ। ਮੈਂ ਵੈਸੇ ਆਪਦੇ ਆਪ ਨੂੰ ਬਿਮਾਰ ਬਿਮਾਰ ਮੈਂ ਮੰਨਦੀ ਨਹੀਂ, ਕਿਉਂਕਿ ਮੈਂ ਸਾਰਾ ਕੰਮ ਕਰਦੀ ਹਾਂ, ਵਧੀਆ ਠੀਕ ਹੈ। ਜੇ ਮੈਂ ਸਾਰਾ ਦਿਨ ਇਹੀ ਪਿੱਟਣੇ ਪਾ ਕੇ ਬੈਠੀ ਰਹੂੰ ਨਾ ਵੀ ਮੇਰੇ ਇੰਨੇ ਆਪਰੇਸ਼ਨ ਹੋ ਗਏ ਜੀ, ਮੈਂ ਮਰ ਕੇ ਬਚੀ ਹਾਂ, ਮੇਰੇ ਵਾਲ ਝੜ ਗਏ ਸੀ, ਮੈਂ ਮਰ ਜੂੰਗੀ, ਮੈਂ ਮੈਂ ਕਦੇ ਨਹੀਂ ਸੋਚਿਆ, ਕਿਉਂਕਿ ਮੈਨੂੰ ਪਤਾ ਵੀ ਜਿੰਨੀ ਜ਼ਿੰਦਗੀ ਰੱਬ ਨੇ ਦਿੱਤੀ ਉਹ ਆਪਾਂ ਇਸ 'ਤੇ ਭੋਗ ਹੀ ਲੈਣੀ ਹੈ। ਇੰਨੇ ਵਿਹਲੇ ਨਾ ਰਿਹਾ ਕਰੋ, ਕੰਮ ਕਰਿਆ ਕਰੋ। ਕੰਮ ਕਰਨ ਨਾਲ ਕੁਛ ਤੁਹਾਡਾ ਘਸ ਨਹੀਂ ਜਾਂਦਾ, ਤੁਹਾਡੀ ਸਰੀਰ ਹੈ ਜਿਹੜਾ ਫਿੱਟ ਰਹਿੰਦਾ। ਅਤੇ ਜਿੰਨਾ ਹੁੰਦਾ, ਮੈਂ ਕਹਿੰਦੀ, ਇਹ ਨਹੀਂ ਕਹਿੰਦੀ ਵੀ ਕੋਈ ਬਾਹਲਾ ਕਰੋ, ਜਿੰਨਾ ਤੁਹਾਤੋਂ ਹੁੰਦਾ ਜਮ੍ਹਾਂ ਨਾ ਲੁਕਿਆ ਕਰੋ। ਕੰਮ ਕਰਨਾ ਸੋਹਣੀ ਗੱਲ ਆ, ਸਿਹਤ ਫਿੱਟ ਰਹਿੰਦੀ ਆ ਆਪਣੀ। ਅਤੇ ਨਾਲੇ ਜਿਹੜੀ ਜ਼ਿੰਦਗੀ ਹੈ ਇਹ ਵਾਰ-ਵਾਰ ਨਹੀਂ ਮਿਲਦੀ, ਕਿਸੇ ਨੂੰ ਨਹੀਂ ਮਿਲਦੀ ਵਾਰ-ਵਾਰ। ਜੋ ਲੰਘ ਗਿਆ ਉਹਦੇ ਲਈ ਪਛਤਾਓ ਨਾ, ਜੋ ਆ ਰਿਹਾ ਉਹਦਾ ਸ਼ੁਕਰ ਕਰੋ। ਅਤੇ ਬਾਕੀ ਆਪਣੀ ਵੀਡੀਓ ਲੰਬੀ ਹੋ ਜੂਗੀ, ਆਪਾਂ ਫੇਰ ਗੱਲਾਂ ਕਰਾਂਗੇ, ਪਰਮਾਤਮਾ ਨੇ ਚਾਹਿਆ ਤਾਂ ਦੁਬਾਰੇ ਫੇਰ ਗੱਲਾਂ ਕਰਾਂਗੇ, ਕਿਉਂਕਿ ਗੱਲਾਂ ਕਰਨੀਆਂ ਕਿਸੇ ਨਾਲ ਦਿਲਾਂ ਦੀਆਂ ਵਧੀਆ ਲੱਗਦੀਆਂ। ਜੋ ਤੁਹਾਡੇ ਨਾਲ ਬੀਤਿਆ ਹੁੰਦਾ, ਜਦੋਂ ਤੁਸੀਂ ਕਿਸੇ ਨਾਲ ਗੱਲਾਂ ਕਰਦੇ ਨਾ, ਤੁਹਾਨੂੰ ਵਧੀਆ ਲੱਗਦਾ। ਕੋਈ ਤੁਹਾਡੇ ਬਾਰੇ ਮਾੜਾ ਸੋਚੇ, ਚੰਗਾ ਸੋਚੇ, ਇਹ ਚੀਜ਼ ਨਾ ਸੋਚਿਆ ਕਰੋ। ਬਸ ਗੱਲ ਯਾਦ ਇੱਕ ਰੱਖੋ, ਪਰਮਾਤਮਾ ਦੀ ਨਜ਼ਰਾਂ 'ਚ ਸਹੀ ਹੋਣੇ ਚਾਹੀਦੇ ਹੋ, ਦੁਨੀਆ ਨੂੰ ਕੋਈ ਜਿੱਤ ਨਹੀਂ ਸਕਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਸਦਾ ਖੁਸ਼ ਰੱਖੇ।